ਜਾਗੋ ਜਾਗੋ ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਜਾਗੋ ਜਾਗੋ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦੇਵਾਂਗੇ ਠੋਕ ਕੇ। ਜਾਗੋ ਜਾਗੋ। ਜਾਗੋ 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 ਜਾਗੋ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਵਸ ਨੂੰ ਲੈ ਕੇ ਅੱਜ ਪੰਜਾਬ ਯੂਥ ਕਾਂਗਰਸ ਵੱਲੋਂ ਇੱਕ ਵੱਡਾ ਇਕੱਠ ਖਰੜ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਕੀਤਾ ਗਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇਕੱਠ ਦੀਆਂ ਤਸਵੀਰਾਂ ਦਿਖਾਉਣ, ਜਿੱਥੇ ਕਿ ਸੈਂਕੜਾ ਨੌਜਵਾਨ ਜਿਹੜੇ ਹੈ ਗਰਾਊਂਡ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ ਨੇ ਅਤੇ ਇਹਨਾਂ ਵੱਲੋਂ ਅੱਜ ਇੱਥੋਂ ਲੈ ਕੇ ਖਰੜ ਦੇ ਬੱਸ ਸਟੈਂਡ ਤੱਕ ਇੱਕ ਰੋਸ ਮਾਰਚ ਵੀ ਕੱਢਿਆ ਜਾਵੇਗਾ, ਜਿਸ ਦੇ ਵਿੱਚ ਨਸ਼ੇ ਦੇ ਖਿਲਾਫ, ਨਸ਼ੇ ਦੀਆਂ ਹਾਨੀਆਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਅਤੇ ਨਾਲ ਹੀ ਨਸ਼ੇ ਨੂੰ ਰੋਕਥਾਮ ਦੇ ਲਈ ਲੋਕਾਂ ਨੂੰ ਅਪੀਲ ਵੀ ਕੀਤੀ ਜਾਵੇਗੀ ਅਤੇ ਸੁਨੇਹਾ ਦਿੱਤਾ ਜਾਵੇਗਾ ਕਿ ਨਸ਼ੇ ਦਾ ਬਿਲਕੁਲ ਤਿਆਗ ਕੀਤਾ ਜਾਵੇ। ਕੀ ਕਹਿਣਾ ਇਸ ਮੌਕੇ ਪੰਜਾਬ ਯੂਥ ਕਾਂਗਰਸ ਦੇ ਸਕੱਤਰ ਰਵੀ ਵੜੈਚ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਵੀ ਜੀ, ਵੱਡਾ ਇਕੱਠ ਕੀਤਾ ਗਿਆ ਹੈ, ਸਲੋਗਨ ਫੜੇ ਹੋਏ ਆ, ਜਾਗੋ ਜਾਗੋ ਨਸ਼ਾ ਤਿਆਗੋ। ਪਹਿਲਾਂ ਇਹ ਦੱਸੋ ਵੀ ਕਿਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਅਵੇਅਰ ਵੀ ਲੋਕਾਂ ਨੂੰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡਾ ਯੂਥ ਕਾਂਗਰਸ ਵੱਲੋਂ ਜਿਹੜਾ ਪ੍ਰੋਟੈਸਟ ਕਰਾਇਆ ਜਾ- ਜਾ ਰਿਹਾ ਅੱਜ, ਜਿਹੜਾ ਜਿਹੜਾ ਅੱਜ ਦਾ ਦਿਨ ਆ, ਅੱਜ ਦੇ ਦਿਨ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ। ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਮੌਕੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਇਹ ਜਿਹੜਾ ਪੈਦਲ ਮਾਰਚ ਨੌ ਅ, ਆਪਣਾ ਕਰ ਰਹੇ ਹਾਂ ਖਰੜ ਵਿਖੇ।
ਇਹ ਕਿੱਥੋਂ ਸ਼ੁਰੂ ਹੋਣਾ ਤੇ ਕਦੋਂ ਤੱਕ ਕਿਸ
ਇਹ ਸਾਡਾ ਪੈਦਲ ਮਾਰਚ, ਹਾਲਾਂਕਿ ਥੋੜਾ ਅਸੀਂ ਲੇਟ ਹੋ ਗਏ, ਇੱਥੋਂ ਦੁਸਹਿਰਾ ਗਰਾਊਂਡ ਤੋਂ ਸਟਾਰਟ ਕਰਕੇ ਅਸੀਂ ਆਰੀਆ ਰੋਡ ਹੈ ਜਿਹੜਾ ਕਾਲਜ ਰੋਡ ਤੋਂ ਹੁੰਦੇ ਹੋਏ, ਇਹਨੂੰ ਲਾਂਡਰਾ ਰੋਡ ਤੋਂ ਹੁੰਦੇ ਹੋਏ ਅੱਡੇ 'ਚ ਸਮਾਪਤ ਕਰਾਂਗੇ ਜੀ।
ਤੁਸੀਂ ਹਮੇਸ਼ਾ ਹੀ ਇਹ ਧਰਨੇ ਪ੍ਰਦਰਸ਼ਨ ਜਾਂ ਫਿਰ ਅ, ਅ, ਨਾਟਕ ਕਰਵਾਉਂਦੇ ਹੋ, ਲੱਗਦਾ ਹੈ ਕਿ ਇਹਨਾਂ ਦਾ ਅਸਰ ਪੈਂਦਾ ਹੈ?
ਬਿਲਕੁਲ ਪੈਂਦਾ ਹੈ ਜੀ। ਜਦੋਂ ਕੋਈ ਸਾਡਾ ਯੂਥ ਵਿਗੜਦਾ ਏ, ਇੱਕ ਨੂੰ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ ਏ, ਜਦੋਂ ਇੱਕ ਬੰਦੇ ਨੂੰ ਦੇਖ ਕੇ ਇੱਕ ਲੱਗਦੇ ਆ ਨਸ਼ੇ ਵੱਲ ਨੂੰ, ਅਸੀਂ ਮੁਹਿੰਮ ਚਲਾਉਂਗੇ। ਹੁਣ ਆਪਾਂ ਕੀ ਕਹਿੰਦੇ ਆ, ਆਪਾਂ ਘਰੇ ਬਹਿ ਜਾਈਏ, ਫਿਰ ਯੂਥ ਖਤਮ ਹੋ ਜਾਵੇ, ਬਰਬਾਦ ਹੋ ਜਾਵੇ। ਅੱਜ ਦੇ ਟਾਈਮ 'ਚ ਆਪਾਂ ਲੋਕ ਕਹਿੰਦੇ ਆ ਪੰਜਾਬ ਆ ਜਿਹੜਾ, ਮਾਫ ਕਰਿਓ, ਆਪਾਂ ਪੰਜਾਬ ਦੇ ਵਾਸੀ ਆ, ਅੱਜ ਦੇ ਟਾਈਮ ਜਿਹੜਾ ਪੰਜਾਬ ਆ ਉਹ ਬਹੁਤ ਗੰਭੀਰ ਸਥਿਤੀ ਵਿੱਚ ਹੈ। ਕੁਝ ਜਿਹੜੇ ਯੂਥ ਆ ਸਾਡਾ ਬਾਹਰ ਚਲੇ ਗਿਆ, ਕੁਝ ਨਸ਼ਿਆਂ ਨੂੰ ਪੈ ਗਏ, ਕੁਝ ਗੈਂਗਸਟਰ ਬਣ ਗਏ। ਉਹ ਅੱਜ ਦੇ ਟਾਈਮ 'ਚ ਸਾਨੂੰ ਭਗਤ ਸਿੰਘ ਵਰਗੇ ਉਹ ਸੋਚ ਵਾਲੇ ਜਿਹੜੇ ਨੌਜਵਾਨ ਆ, ਸਾਨੂੰ ਉਹਨਾਂ ਨੂੰ ਭਗਤ ਸਿੰਘ ਦੀ ਸੋਚ ਬਾਰੇ ਦੱਸ ਕੇ ਭਗਤ ਸਿੰਘ ਵਰਗਾ ਬਣਨ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਪਊਗਾ ਨਾ।
ਮਾਨ ਸਰਕਾਰ ਵੱਲੋਂ ਵੀ ਨਸ਼ਿਆਂ ਦੇ ਖਿਲਾਫ ਐਕਸ਼ਨ ਚਲਾਇਆ ਜਾ ਰਿਹਾ ਹੈ, ਨਸ਼ਾ ਵੇਚਣ ਵਾਲਿਆਂ ਦੇ ਘਰ ਤੱਕ ਢਾਏ ਜਾ ਰਹੇ ਆ, ਕਿਵੇਂ ਦੇਖਦੇ ਹੋ ਸਰਕਾਰ ਦੀ?
ਦੇਖੋ, ਮਾਨ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਵਧੀਆ ਗੱਲ ਆ। ਤਿੰਨ ਸਾਲ ਤੋਂ ਲੇਟ ਹੋ ਗਏ ਮਾਨ ਸਰਕਾਰ ਤੇ ਕੰਮ ਕਰਨ ਨੂੰ। ਮੈਂ ਕਹਿੰਦਾ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਤਾਂ ਅਸੀਂ ਤਾਂ ਕਰੂੰਗੇ ਸਾਡੇ ਯੂਥ ਬਚੂਗਾ। ਹੁਣ ਅਸੀਂ ਵੀ ਲੀਡਰ ਤਾਂ ਹੀ ਬਣੂਗੇ ਜੇ ਯੂਥ ਬਚੂਗਾ। ਹੁਣ ਅਸੀਂ ਕਹਿ ਦਈਏ ਮਾਨ ਸਰਕਾਰ ਸਾਡੀ ਵੀ ਸਰਕਾਰ ਰਹੀ ਆ, ਕੈਪਟਨ ਸਾਹਿਬ ਹਾਲਾਂਕਿ ਬੀਜੇਪੀ ਦੇ ਮੁੱਖ ਮੰਤਰੀ ਬਣਾ ਰੱਖੇ ਸਾਹਿਬ ਭੁਲੇਖੇ ਗੱਲ, ਉਦੋਂ ਵੀ ਬਥੇਰਾ ਕੰਮ ਚੰਨੀ ਸਾਹਿਬ ਨੇ ਤਿੰਨ ਮਹੀਨੇ 'ਚ ਨਸ਼ਾ ਵਾਲੇ ਭੱਜ ਗਏ ਸੀਗੇ। ਮਾਨ ਸਰਕਾਰ ਲੇਟ ਜ਼ਰੂਰ ਆ, ਪਰ ਇੱਥੇ ਸਾਨੂੰ ਸਰਕਾਰ ਦਾ ਵੀ ਸਾਥ ਦੇਣਾ ਪਊਗਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਤੁਸੀਂ ਰਾਜਨੀਤੀ ਦੀ ਗੱਲ ਕਰੀ ਹੈ, ਫਿਰ ਜਿਹੜੇ ਇਹ ਧਰਨੇ ਪ੍ਰਦਰਸ਼ਨ ਜਾਂ ਜਾਗਰੂਕਤਾ ਹੁਣ ਚਲਾ ਰਹੇ ਹੋ, ਉਸ ਸਮੇਂ ਕਿਉਂ ਨਹੀਂ ਕੀਤੀ?
ਕਰਦਾ ਮੈਂ।
ਕਿਆ ਉਸ ਸਮੇਂ ਨਸ਼ਾ ਨਹੀਂ ਤਾਂ ਜੀ?
ਦੇਖੋ, ਮੈਂ ਕਰਦਾ ਰਿਹਾ, ਮੇਰੀ ਤੁਸੀਂ ਸਾਰੇ ਸਾਡੇ ਲੋਕਲ ਆ ਮੁੰਡੇ ਆ, ਮੈਂ ਤਾਂ ਜਦੋਂ ਤੋਂ ਰਾਜਨੀਤੀ ਕਰਦਾ ਮੈਂ ਤਾਂ ਬੋਲਦੇ ਨਸ਼ੇ ਦੇ ਖਿਲਾਫ ਆ। ਮੈਂ ਤਾਂ ਬਥੇਰੇ ਨਸ਼ਾ ਛੁਡਾ ਕਰਾਏ ਜਿਹੜੇ ਜੇਲ੍ਹਾਂ 'ਚ ਕਰਾਏ ਆ, ਬਥੇਰਾ ਮੇਰਾ ਯੋਗਦਾਨ ਆ। ਮੈਂ ਤਾਂ ਆਪਦੀ ਸਰਕਾਰ 'ਚ ਇਹ ਜਿਹੜਾ ਸਾਫ਼ ਕਰਕੇ ਰੱਖਿਆ ਸਿਸਟਮ, ਹੁਣ ਕੀ ਕਰੀਏ, ਸਾਡੇ ਅੱਜ ਦੇ ਟਾਈਮ 'ਚ ਉਹ ਚੀਜ਼ਾਂ ਨਹੀਂ ਹੱਥ ਵਿੱਚ ਰਹੀਆਂ। ਅਸੀਂ ਪਰ ਲੋਕਾਂ ਵਾਸਤੇ ਖੜੇ ਆ, ਸਾਡੇ ਆਪਣੇ ਭਰਾ ਆ। ਆ ਮੁੰਡੇ ਹੁਣ ਜਿਹੜੇ ਮੇਰਾ ਸਾਥ ਦੇ ਰਹੇ ਆ, ਉਹ ਕਾਂ ਤਾਂ ਹੀ ਮੇਰਾ ਸਾਥ ਦੇ ਪਾਉਣਗੇ ਜੇ ਇਹ ਨਸ਼ੇ ਤੋਂ ਬਚਣਗੇ।
ਪੰਜਾਬ ਸਰਕਾਰ ਵੱਲੋਂ ਜਿਹੜੇ ਨਸ਼ੇੜੀਆਂ ਦੇ ਮਕਾਨ ਤੋੜੇ ਜਾ ਰਹੇ ਨੇ, ਜਿਹੜੇ ਅ, ਨਸ਼ਾ ਵੇਚਦੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਮੁਹਿੰਮ ਨੂੰ?
ਦੇਖੋ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਜਿਹੜਾ ਵੀ ਯੂਥ ਹੈ ਜਾਂ ਫਿਰ ਜਿੱਦਾਂ ਆਪਾਂ ਦੇਖਦੇ ਕਿ ਜਨਾਨੀ ਦੀ ਵੀ ਵੀਡੀਓ ਵਾਇਰਲ ਹੋਈ ਸੀਗੀ, ਮੈਂ ਵੇਚੂ ਨਸ਼ਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਕਿਸੇ ਦਾ ਘਰ ਤੋੜਨ ਦੇ ਖਿਲਾਫ ਨਹੀਂ, ਨਾ ਮੈਂ ਛੱਤ ਦੇ ਖਿਲਾਫ ਐ। ਘਰ ਟੁੱਟਿਆ ਵਾ ਦੁਬਾਰੇ ਬਣ ਸਕਦਾ ਏ, ਕਿਸੇ ਦਾ ਮੁੰਡਾ ਮਰਿਆ ਵਾ ਦੁਬਾਰੇ ਆ ਸਕਦਾ? ਤੁਸੀਂ ਇਹ ਚੀਜ਼ ਦੱਸ ਦਿਓ। ਮੈਂ ਕਹਿੰਦਾ ਘਰ ਤੋੜਨਾ ਮੰਦਭਾਗਾ ਏ ਨਹੀਂ, ਪਰ ਸਰਕਾਰ ਪੁਲਿਸ ਕਰੂਗੀ ਯਾਰ। ਜੇ ਹੁਣ ਆਪਾਂ ਤਾਂ ਆਪ ਦਾ ਘਰ ਟੁੱਟ ਗਿਆ ਆਪਾਂ ਚੀਕਾਂ ਮਾਰਨ ਲੱਗ ਗਏ, ਠੀਕ ਆ। ਮੈਂ ਹਾਲਾਂਕਿ ਸਪੋਰਟ ਨਹੀਂ ਕਰਦਾ ਉਸ ਚੀਜ਼ ਦੀ, ਪਰ ਜਦੋਂ ਕੋਈ ਮੁੰਡੇ ਦਾ ਕਿਸੇ ਦਾ ਸਿਵਾ ਬਲਦਾ ਦੇਖਿਆ ਤੁਸੀਂ ਕਦੇ? ਮਾਂ-ਬਾਪ ਦੇ ਕੀ ਹਾਲਾਤ ਹੁੰਦੇ ਆ ਦੇਖਿਓ, ਕਿਸੇ ਦੇ ਘਰ ਜਾ ਕੇ ਮਾਂ-ਬਾਪ ਦੇ ਹਾਲਾਤ ਦੇਖਿਓ, ਮਾਂ ਨੂੰ ਰੋਟੀ ਪਾਣੀ ਦਾ ਨਹੀਂ, ਦਿਨ ਰਾਤ ਦਾ ਨਹੀਂ ਪਤਾ ਚੱਲਦਾ। ਆਪਾਂ ਨਸ਼ਾ ਵੇਚਦੇ ਆ, ਨਸ਼ਾ ਵੇਚ ਕੇ ਆਪਾਂ ਘਰ ਬਣਾਉਂਦੇ ਆ, ਫਿਰ ਜੇ ਸਰਕਾਰ ਤੋੜਦੇ ਸਾਡੇ ਨਾਲ ਧੱਕਾ ਹੋ ਗਿਆ। ਜਿਹੜੇ ਤੁਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਮੁੰਡੇ ਘਰ ਦਾ ਸਮਾਨ ਵੇਚ-ਵੇਚ ਕੇ ਤੁਹਾਡੇ ਤਾਂ ਘਰਾਂ ਘਰਾਂ ਦੀਆਂ ਕੰਧਾਂ ਜਿਹੜੀਆਂ ਬਣ ਗਈਆਂ, ਕਈਆਂ ਨੇ ਆਪਣੇ ਦਰਵਾਜ਼ੇ ਪੱਟ ਕੇ ਵੇਚਤੇ, ਟਾਕੀਆਂ, ਮਕਾਨ ਉਹਨਾਂ ਦੀ ਵੈਸੇ ਹੀ ਉਹ ਕਰਿਆ ਹੋ ਗਿਆ। ਆਪਾਂ ਮੈਂ ਦੁਬਾਰੇ ਕਹਿੰਦਾ, ਮੈਂ ਹੱਕ 'ਚ ਨਹੀਂ ਹੈਗਾ, ਪਰ ਹੁਣ ਤੁਸੀਂ ਐਂ ਦੱਸੋ ਵੀ ਸਰਕਾਰ ਪੁਲਿਸ ਕਰੂਗੀ ਵੀ ਕੀ? ਕੁਛ ਨਾ ਕੁਛ ਤਾਂ ਕਰਨਾ ਪਊਗਾ।
ਤੁਹਾਨੂੰ ਲੱਗਦਾ ਹੈ ਕਿ ਮੁਹਿੰਮ ਸਹੀ ਹੈ ਇਹ?
ਮੈਂ ਕਹਿੰਦਾ ਵੀ ਬਿਲਕੁਲ ਬੇਸ਼ੱਕ ਨਾ ਸਹੀ ਹੋਵੇ, ਪਰ ਲੋਕਾਂ 'ਚ ਇੱਕ ਮੈਸੇਜ ਤਾਂ ਜਾ ਰਿਹਾ ਥੋੜਾ ਬਹੁਤਾ।
ਪਰ ਕੁਝ ਆਗੂ ਹੈ ਜਿਹੜੇ ਜੀ, ਉਹ ਕਹਿ ਰਹੇ ਆ ਵੀ ਇਸ ਤਰ੍ਹਾਂ ਘਰ ਨਹੀਂ ਤੋੜਨੇ ਚਾਹੀਦੇ।
ਬਿਲਕੁਲ ਵੀ ਨਹੀਂ ਤੋੜਨੇ ਚਾਹੀਦੇ, ਕਾਨੂੰਨ ਤੇ ਬਾਹਰ ਜਾ ਕੇ ਨਹੀਂ ਤੋੜਨੇ ਚਾਹੀਦੇ, ਪਰ ਮਾਫ ਕਰਿਓ, ਪਰ ਹੁਣ ਸਰਕਾਰ ਕੁਛ ਕਰੂਗੀ ਵੀ ਨਾ। ਆਪਾਂ ਇੱਕ ਪਾਸੇ ਫੇਰ ਕਹਿ ਦਿੰਦੇ ਆ ਵੀ ਕੁਛ ਕਰ ਨਹੀਂ ਰਹੇ ਆਪਾਂ, ਫਿਰ ਆਪਾਂ ਕਹਿੰਦੇ ਘਰ ਢਾਹ ਤੇ। ਦੇਖੋ, ਰਾਜਨੀਤੀ ਇੱਕ ਅਲੱਗ ਚੀਜ਼ ਆ, ਮੈਂ ਵੀ ਰਾਜਨੀਤੀ ਵਾਲੀ ਗੱਲ ਕਰਦਾ, ਹੋਰ ਵੀ ਕਰਦੇ ਆ, ਹਰੇਕ ਬੰਦਾ ਆਪਦੀ ਰੋਟੀਆਂ ਸੇਕਦਾ। ਮੈਂ ਘਰ ਤੋੜਨ ਦੇ ਹੱਕ 'ਚ ਨਹੀਂ ਹੈ, ਪਰ ਤੁਸੀਂ ਇਹ ਦੱਸੋ ਵੀ ਨਸ਼ਾ ਖਤਮ ਕਿਵੇਂ ਹੋਊਗਾ? ਇਹ ਵੀ ਪੱਤਰਕਾਰ ਵੀਰ ਵੀ ਦੱਸਣ ਵੀ ਨਸ਼ਾ ਖਤਮ ਕਿਵੇਂ ਕਰੀਏ। ਇਹ ਤਾਂ ਹੁਣ ਦੇਖੋ, ਆਪਾਂ ਕਹਿ ਦਿੰਦੇ ਚੁਰਾਸੀ ਲੱਖ ਜੂਨੀ ਭੁਗਤ ਕੇ ਬੰਦਾ ਮਨੁੱਖ ਬਣਦਾ, ਆਪਾਂ ਉਹ ਜੂਨੀ ਭੁਗਤ ਕੇ ਵੀ ਫਿਰ ਆਪਾਂ ਨਰਕਾਂ ਕਿਹਨੂੰ ਜਾ ਰਹੇ ਆ।
ਤੁਹਾਡੇ ਵੱਲੋਂ ਕਿੰਨੇ ਕੁ ਨੌਜਵਾਨਾਂ ਦਾ ਨਸ਼ਾ ਛੁਡਾਇਆ ਗਿਆ? ਕਿਉਂਕਿ ਤੁਹਾਡੀ ਮੁਹਿੰਮ,
ਮੈਂ ਤਾਂ ਤੁਹਾਡੇ ਸਾਹਮਣੇ ਪਿਛਲੇ ਲੰਬੇ ਸਮੇਂ ਤੋਂ ਆ ਮੁਹਿੰਮ ਸਟਾਰਟ ਕਰੀ ਵੀ ਹੰਝੂ ਪੰਜਾਬ ਦੇ। ਮੈਂ ਇੱਕ ਤੁਹਾਨੂੰ ਇਹ ਵੀ ਗੱਲ ਦੱਸਣੀ ਚਾਹੁੰਦਾ, ਜਿਹੜੀ ਉਹ ਮੁਹਿੰਮ ਆ ਹੰਝੂ ਪੰਜਾਬ ਦੇ, ਉਹਦੇ ਪਰ ਲਿਖਿਆ ਵਾ ਸਫ਼ਰ ਕਿਤਾਬਾਂ ਤੋਂ ਨਸ਼ਿਆਂ ਤੱਕ। ਕਈ ਬੰਦਿਆਂ ਨੂੰ ਇਹ ਗੱਲ ਸਮਝ ਵੀ ਨਹੀਂ ਆਉਂਦੀ ਵੀ ਸ਼ਾਇਦ ਗਲਤ ਹੈ। ਉਹ ਮੇਰਾ ਮਤਲਬ ਆ ਕਿ ਜਿਹੜੇ ਨੌਜਵਾਨ ਆ ਉਹ ਕਾਲਜ ਵਿੱਚ ਕਿਤਾਬ ਪੜ੍ਹਨ ਜਾਂਦੇ ਆ, ਉਹ ਕਿਤਾਬ ਪੜ੍ਹਦੇ ਪੜ੍ਹਦੇ ਉਹਨਾਂ ਨੂੰ ਗਲਤ ਆਨਸਰ ਨਸ਼ਿਆਂ ਵੱਲ ਲੈ ਜਾਂਦੇ ਆ। ਉਹ ਸਾਡਾ ਮੋਟਿਵ ਹੈ ਕਿ ਕਿਤਾਬਾਂ ਪੜ੍ਹੋ। ਭਗਤ ਸਿੰਘ ਜੀ ਦਾ ਕਿਆ ਸੰਦੇਸ਼ ਸੀ? ਉਹਨਾਂ ਦਾ ਵੀ ਆਹੀ ਸੀ ਕਿ ਬੰਦਾ ਆਪ ਦਾ ਨਿਰਪੱਖ ਹੋਣਾ ਚਾਹੀਦਾ, ਸੱਚਾਈ ਹੋਣੀ ਚਾਹੀਦੀ ਆ। ਜਿਹੜੇ ਨੌਜਵਾਨ ਅੱਜ ਆਈਏਐਸ ਆਈਪੀਐਸ ਬਣਨੇ ਚਾਹੀਦੇ, ਡਾਕਟਰ ਇੰਜੀਨੀਅਰ ਬਣਨੇ ਚਾਹੀਦੇ ਆ, ਜਿਹੜੇ ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਾਇਆ, ਦਸੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡਾ ਪੰਜਾਬ ਜਿਹੜਾ ਸਾਨੂੰ ਦਿੱਤਾ ਬਖਸ਼ਿਆ ਗੁਰੂ ਗੋਬਿੰਦ ਸਿੰਘ ਜੀ ਨੇ। ਗੁਰੂ ਗੋਬਿੰਦ ਸਿੰਘ ਨੇ ਸਾਡੇ ਹੱਥ ਵਿੱਚ ਸ਼ਸਤਰ ਫੜਾਏ, ਆ ਨਸ਼ੇ ਸੌਦਾਗਰਾਂ ਨੇ ਨੌਜਵਾਨਾਂ ਦੇ ਹੱਥ ਵਿੱਚ ਪੈਪ ਫੜਾਤੇ ਚਿੱਟਾ ਪੀਣੇ ਵਾਲੇ। ਆਪਾਂ ਇਹ ਚੀਜ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕੰਟਰੋਲ ਕਰਾਂਗੇ ਹੀ। ਇਹ ਤਾਂ ਸਰਕਾਰਾਂ, ਮੈਂ ਕਹਿੰਦਾ ਮੈਂ ਕਾਂਗਰਸੀ ਆ, ਤੁਹਾਨੂੰ ਵੀ ਪਤਾ ਮੈਂ ਕੱਟੜ ਕਾਂਗਰਸੀ, ਉਹੀ ਰਹਿਣਾ, ਪਰ ਸਰਕਾਰਾਂ ਦੇ ਉੱਪਰ ਬਾਲਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਕੁਛ ਨਾ ਕੁਛ ਤਾਂ ਕਰਾਂਗੇ ਹੀ, ਕੁਛ ਤਾਂ ਕਰਨਾ ਹੀ ਪਊਗਾ। ਆਪਾਂ ਅਵੇਅਰਨੈਸ ਕਰਾਂਗੇ, ਠੀਕ ਆ। ਸਾਡਾ ਜਿੱਥੇ ਜ਼ੋਰ ਚੱਲਦਾ ਅਸੀਂ ਪੁਲਿਸ ਦਾ ਵੀ ਸਾਥ ਦੇ ਦਿੰਦੇ ਆ, ਮੈਂ ਦਿੰਦਾ, ਮੈਂ ਹੁਣ ਵੀ ਲਿਸਟ ਬਣਾ ਰਿਹਾ ਨਸ਼ਾ ਸੌਦਾਗਰਾਂ ਦੀ, ਮੈਂ ਦੇ ਕੇ ਆਉਂਗਾ ਬੜੇ ਅਫਸਰਾਂ ਨੂੰ।
ਫਿਰ ਅ, ਨਸ਼ਾ ਸੌਦਾਗਰ ਤੰਗ ਨਹੀਂ ਕਰਦੇ? ਕਈ ਜਗ੍ਹਾ ਇਸ ਦੇਖਣ ਦੇ ਵਿੱਚ ਆਇਆ, ਪਿੰਡਾਂ 'ਚ ਕਮੇਟੀਆਂ ਬਣੀਆਂ ਹੋਈਆਂ ਏ ਤੇ ਉਹ ਕਹਿੰਦੇ ਵੀ ਸਾਨੂੰ ਧਮਕੀਆਂ ਭਰੇ ਫੋਨ,
ਤੁਹਾਨੂੰ
ਦੇਖੋ ਤਾਂ
ਹਮਲੇ ਵੀ ਹੋ ਰਹੇ ਆ, ਇਸ ਕਰਕੇ ਉਹ ਕਮੇਟੀਆਂ ਛੱਡ ਕੇ ਬਾਹਰ ਆ ਗਏ।
ਵੀ ਧਮਕੀਆਂ ਆਈਆਂ,
ਦੇਖੋ ਮੇਰੇ ਨਾਲ ਵੀ ਬਥੇਰਾ ਕੁ ਵਾਪਰਿਆ, ਤੁਹਾਨੂੰ ਪਤਾ, ਡਾਇਰੈਕਟ ਡਾਇਰੈਕਟਲੀ ਇਨਡਾਇਰੈਕਟਲੀ ਹੁੰਦਾ ਸਿਸਟਮ।
ਤੁਹਾਨੂੰ ਵੀ ਧਮਕੀਆਂ ਆਈਆਂ ਕਈ।
ਪਰ ਗੱਲ ਇਹ ਆ, ਆਪਾਂ ਕਿਹੜੇ ਕਮਜ਼ੋਰ ਆ? ਜਿਹੜੇ ਕਮਜ਼ੋਰ ਆ ਉਹ ਘਰਾਂ ਬਹਿ ਜਾਂਦੇ ਆ, ਆਪਾਂ ਤੇ ਇੱਟ ਦੇ ਜਵਾਬ ਪੱਥਰ ਗੱਲ ਦੇਣ ਜਾਣਦੇ ਆ, ਠੀਕ ਆ। ਆਪਾਂ ਤਾਂ ਮੈਂ ਤਾਂ ਰਾਜਨੀਤੀ ਕਰਦਾ, ਮੈਂ ਕਹਣਾ ਵੀ ਮੈਂ ਇਲੈਕਸ਼ਨ ਵੀ ਲੜਨੀ ਆ, ਮੈਂ ਐਮਐਲਏ ਦੀ ਇਲੈਕਸ਼ਨ ਵੀ ਲੜਨੀ ਚਾਹੁੰਦਾ, ਮੈਂ ਕੁਝ ਝੂਠ ਨਹੀਂ ਬੋਲਦਾ, ਮੈਂ ਲੜਨੀ ਚਾਹੁੰਦਾ, ਪਰ ਮੈਂ ਰਾਜਨੀਤੀ ਤਾਂ ਤਾਂ ਕਰੂੰਗਾ, ਇਲੈਕਸ਼ਨ ਤਾਂ ਤਾਂ ਲੜੂੰਗਾ ਜੇ ਸਾਡੇ ਮੁੰਡੇ ਬਚੂਗੇ। ਮੈਂ ਕਹਾਂ ਮੈਂ ਬਾਹਰ ਐਮਐਲਏ ਜਾਵਾਂ, ਮੈਂ ਕਿਸੇ ਦਾ ਟੌਟ ਦਲਾਲ ਜਾਂ ਕਿਸੇ ਨੂੰ ਬਚਾਉਣ ਦੇ ਚੱਕਰ ਵਿੱਚ ਮੈਂ ਘਰੇ ਬਹਿ ਜਾਵਾਂ, ਕਿੱਦਾਂ ਬਣਾਂਗੇ? ਰਾਜਨੀਤੀ ਤਾਂ ਤਾਂ ਹੀ ਕਰਾਂਗੇ ਨਾ ਜੇ ਯੂਥ ਬਚੂਗਾ।
ਆਖਰ ਚ ਕੀ ਅਪੀਲ ਕਰਦੇ ਹੋ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ, ਭਗਤ ਸਿੰਘ ਦੇ ਜੀਵਨ ਨੂੰ ਦੇਖੋ, ਉਹਨਾਂ ਨੇ ਪੰਜਾਬ ਭਾਰਤ ਵਾਸਤੇ, ਪੰਜਾਬ ਵਾਸਤੇ ਬਹੁਤ ਕੁ ਕਰਿਆ। ਪੰਜਾਬ 'ਚ ਕਿੱਡੇ ਗਦਰੀ ਬਾਬੇ ਹੋਏ। ਆਪਾਂ ਯਾਰ ਕਿਰਤ ਕਮਾਈ ਕਰਨੇ ਵਾਲੇ businessman, doctor, engineer, I A S, I P S ਬਣੋ। ਆਪਾਂ ਯਾਰ ਗੈਂਗਸਟਰ ਬਣ ਕੇ ਜਿਹੜੇ ਕਾਰੋਬਾਰੀਆਂ ਤੇ ਧਮਕੀ ਦੇ ਕੇ ਪੈਸਿਆਂ ਗੱਲ ਆਪਣਾ ਘਰ ਚਲਾਉਣਾ ਚਾਹੁੰਦੇ ਆ ਯਾਰ।
ਆਪ ਸਰਕਾਰ ਦੀ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਨਸ਼ੇ ਦੀ, ਤੁਸੀਂ ਇਹਨੂੰ ਦਸ ਦੇ ਵਿੱਚੋਂ ਕਿੰਨੇ ਨੰਬਰ ਦਵੋਗੇ ਜੀ?
ਮੈਂ ਇਹਦੇ ਵਿੱਚ ਤੇ ਕੋਈ ਨੰਬਰ ਨਹੀਂ ਦਿੰਦਾ, ਨਾ ਮੈਂ ਜ਼ੀਰੋ ਦਵਾਂ, ਨਾ ਮੈਂ ਦਸ ਦਵਾਂ। ਮੈਂ ਕਹਿੰਦਾ ਵੀ ਜਿਹੜੇ ਨਸ਼ਾ ਸਮਗਲਰ ਹੈ, ਚਾਹੇ ਉਹ ਲੀਡਰ ਹੈ, ਚਾਹੇ ਉਹ ਪੁਲਿਸ ਅਫਸਰ ਹੈ, ਚਾਹੇ ਸਿਵਲ ਦੇ ਅਫਸਰ ਹੈ, ਸਭ ਦੀ ਜਾਂਚ ਕਰੋ।
ਜੀ,
ਮੈਂ ਕਹਿੰਦਾ ਵੀ ਇੱਥੇ ਤੱਕ ਇਹ ਨਸ਼ਾ ਮੁਹਿੰਮ ਨਹੀਂ ਰਹਿਣੀ ਚਾਹੀਦੀ ਵੀ ਕਿਸੇ ਗਰੀਬ ਗੱਲ ਆਪਾਂ ਉਹ ਕਰ ਦਈਏ। ਮੈਂ ਕਹਿੰਦਾ ਵੀ ਬੜੀਆਂ ਮੱਛੀਆਂ ਫੜੋ, ਅਸੀਂ ਵੀ ਸਾਥ ਦੇਣ ਨੂੰ ਤਿਆਰ ਆ। ਮੇਰਾ ਸਾਰੇ ਅਫਸਰਾਂ ਨੂੰ ਪਤਾ ਕਿ ਰਵੀ ਸਾਥ ਦਿੰਦਾ ਰਹਿੰਦਾ, ਮੈਂ ਹੁਣ ਵੀ ਦਿੰਦਾ, ਮੈਂ ਹੁਣ ਵੀ ਲਿਸਟ ਤਿਆਰ ਕਰ ਰਿਹਾ। ਯਾਰ ਹੁਣ ਆਪਾਂ ਪੀਣੇ ਵਾਲੇ ਦਾ ਕੀ ਕਸੂਰ ਆ? ਪੀਣੇ ਵਾਲੇ ਨੂੰ ਅਸੀਂ ਫਸਾ ਦਈਏ ਉਹਦੇ ਬਾਅਦ ਫਿਰ ਉਹਦਾ ਆਪਾਂ ਪੁਲਿਸ ਨੂੰ ਚਾਹੀਦਾ ਬੜੇ ਮਗਰਮੱਛ ਲੀਡਰ, ਚਾਹੇ ਬੇਸ਼ੱਕ ਅਫਸਰ ਹੋਣ, ਮੈਨੂੰ ਕਹਿਣ 'ਚ ਕੋਈ ਉਹਦੇ ਵਿੱਚ ਉਹ ਨਹੀਂ ਹੈਗਾ, ਉਹਨਾਂ ਨੂੰ ਫੜੋ। ਛੋਟਿਆਂ ਦੀ ਕੀ ਆ ਜ਼ਰੂਰਤ ਹੈ?
ਇਹ ਤਾਂ ਮਾਨ ਸਾਹਿਬ ਵੀ ਕਹਿ ਰਹੇ ਆ ਕਿ ਜਿਹੜਾ ਕੋਈ ਨਸ਼ਾ ਕਰਦਾ ਹੈ ਉਹਨੂੰ ਮੈਡੀਕਲ ਜਿਹੜਾ ਟ੍ਰੀਟਮੈਂਟ ਦਿੱਤਾ ਜਾਵੇ, ਉਸ ਦਾ ਇਲਾਜ ਕਰਾਇਆ ਜਾਵੇ, ਜੋ ਨਸ਼ਾ ਵੇਚਦਾ ਉਸ ਦੇ ਉੱਤੇ ਕਾਰਵਾਈ ਹੋਵੇ।
ਕਿੱਥੇ ਕਰਾਈਏ ਇਲਾਜ? ਉਹ ਵੀ ਖੋਲੋ, ਡੀ ਐਡਿਕਸ਼ਨ ਸੈਂਟਰ ਵੀ ਖੋਲਣੇ ਚਾਹੀਦੇ, ਹਸਪੀਟਲਾਂ 'ਚ ਸੁਵਿਧਾ ਵੀ ਦਈਏ।
ਜੀ
ਹੁਣ ਆਪਾਂ ਇੱਥੇ ਹਾਹਾਕਾਰ ਮਚੀ ਵੀ ਅੱਡੀ ਨਸ਼ਾ ਛੱਡ ਕੇ ਲੋਕ ਕੰਧਾਂ 'ਚ ਵੱਜਦੇ ਫਿਰਨਾ।
ਨਹੀਂ, ਉੱਥੇ ਤਾਂ ਫਿਰ ਜਿਹੜੇ ਉਹ ਫਿਰ ਦਵਾਈ ਦੇ ਰਹੇ ਆ ਜੀਭ ਵਾਲੀ ਗੋਲੀ, ਉਹ ਤਾਂ ਹਸਪੀਟਲ ਦੇ ਵਿੱਚ ਇਲਾਜ ਤਾਂ ਚੱਲ ਰਿਹਾ ਹੈ ਨਾ,
ਹਾਂਜੀ, ਉਹ ਮਹਾਰਾਜ ਤੁਹਾਨੂੰ ਵੀ ਪਤਾ, ਤੁਸੀਂ ਮੇਰੇ ਭਰਾ ਐ ਬੜੇ, ਇੱਕ ਗੋਲੀ ਨਾਲ ਆਪਾਂ ਨਸ਼ੇ ਦੀ ਤੋੜ ਨੂੰ ਲੋਹੇ ਨੂੰ ਲੋਹਾ ਵੱਢ ਸਕਦਾ ਕਦੇ? ਮੈਨੂੰ ਇੱਕ ਗੱਲ ਦੱਸੋ, ਲੋਹੇ ਨੂੰ ਲੋਹਾ ਵੱਢੂਗਾ? ਪਰ ਗੱਲ ਇਹ ਆ ਵੀ ਆਪਾਂ ਡੀ ਐਡਿਕਸ਼ਨ ਸੈਂਟਰ ਖੋਲੀਏ, ਆਪਾਂ ਜਿਹੜੇ ਗਰਾਊਂਡ ਆ ਉਹ ਤਿਆਰ ਕਰੀਏ, ਆਪਾਂ ਇੱਕ ਅਫਸਰਾਂ ਦੀ ਜ਼ਿੰਮੇਵਾਰੀ ਫਿਕਸ ਕਰੀਏ।
ਬਿਲਕੁਲ ਵੜਦਾ ਹੈ।
ਮੈਂ ਕਹਿੰਦਾ ਵੀ ਪੰਚਾਂ ਸਰਪੰਚਾਂ ਦੀ ਜ਼ਿੰਮੇਵਾਰੀ ਵੀ ਫਿਕਸ ਹੋਣੀ ਚਾਹੀਦੀ ਵੀ ਤੁਹਾਡੇ ਪਿੰਡ ਮਾ ਨਸ਼ਾ ਵਿਕਿਆ ਤਾਂ ਤੁਸੀਂ ਜ਼ਿੰਮੇਵਾਰ ਹੈ।
ਨਹੀਂ,
ਠੀਕ ਆ, ਇਹ ਤਾਂ ਆਪਾਂ ਕਹਿ ਦਿੰਦੇ ਆ ਗੋਲੀਆਂ ਨਸ਼ਾ, ਇੱਕ ਨਸ਼ਾ ਛੱਡਦੇ ਆ, ਦੂਈ ਗੋਲੀ ਜੀ ਉਹਦੇ ਰੱਖ ਕੇ ਆਪਾਂ ਉਹਦਾ ਤੋੜ ਪੂਰੀ ਕਰ ਦਿੰਦੇ ਆ। ਇਹ ਐਦਾਂ ਕਿੱਕਣਾ ਨਿਕਲੂਗਾ ਤੁਸੀਂ ਦੱਸੋ?
ਜ਼ਿੰਮੇਵਾਰੀ ਦੀ ਗੱਲ ਕਰੀਏ, ਮਾਨ ਸਾਹਿਬ ਨੇ ਇਹ ਵੀ ਕਿਹਾ ਹੈ ਕਿ ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਨਸ਼ਾ ਵਿਕਦਾ ਹੈ ਤਾਂ ਐਸਐਸਪੀ ਸਾਹਿਬ ਜ਼ਿੰਮੇਵਾਰ ਹੋਣਗੇ।
ਕਿਹੜਾ ਅੱਜ ਤੱਕ ਜ਼ਿੰਮੇਵਾਰ ਹੋਇਆ? ਮੇਰੀ ਗੱਲ ਸੁਣੋ, ਮੈਂ ਕਹਿੰਦਾ ਮੈਂ ਮੋਹਾਲੀ ਵਾਲੇ ਐਸਐਸਪੀ ਸਾਹਿਬ ਦੀ ਤਾਰੀਫ ਕਰਦਾ, ਇੱਕ ਨੰਬਰ ਅਫਸਰ, ਐਡੇ ਇਮਾਨਦਾਰ ਜਾਂ ਸਖਤ ਅਫਸਰ ਸ਼ਾਇਦ ਚਲੋ ਸਾਰੇ ਹੀ ਹੁੰਦੇ ਆ, ਪਰ ਮੈਨੂੰ ਇਹਨਾਂ ਦਾ ਨੇਚਰ ਜ਼ਿਆਦਾ ਵਧੀਆ ਲੱਗਿਆ ਕਿਉਂਕਿ ਉਹ ਕਿਸੇ ਸਿਆਸੀ ਦਬਾਅ ਹੇਠ ਨਹੀਂ ਆਉਂਦੇ। ਆ ਯਾਰ ਅਫਸਰ ਤਾਂ ਜਿੰਨਾ ਆਪਦੇ ਵੱਲ ਤੇ ਕਰਦੇ, ਪਰ ਗੱਲ ਇਹ ਆ ਵੀ ਥੱਲੜਲੇ ਲੈਵਲ ਤੇ ਜਿਹੜੇ ਪੰਚ ਸਰਪੰਚ ਜਾਂ ਫਿਰ ਛੋਟੇ ਅਧਿਕਾਰੀ ਹੁੰਦੇ ਆ ਥਾਣਿਆਂ ਵਿੱਚ, ਉਹ ਉਹ ਉਹਨਾਂ ਦਾ ਜ਼ਿਆਦਾ ਉਹ ਹੁੰਦਾ ਨਾ, ਉਹਨਾਂ ਨਾਲ ਤਾਲਮੇਲ ਰੱਖਣ।
ਠੀਕ ਹੈ।